ਮੈਨੂੰ ਜੇ ਡਰਾਈਵਰੀ ਤੇ ਆਖ ਦੇਵੇ ਮਾਹੀਆ, ਚੱਲਣੀ ਨਾ ਤੇਰੀ ਸੀ ਨਾ ਚੋਰੀ ਵੇ ਡਰਾਈਵਰਾ। ਚੱਲਣੀ ਨਾ ਤੇਰੀ ਸੀ ਨਾ ਚੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚ ਲੱਭੇ, ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ, ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ।
ਉਹ ਗੰਗਾ ਜਲ ਜਿਹਾ ਤੇਰਾ ਢੋਲ ਹੈ ਰਕਾਨੇ, ਐਵੇਂ ਚਿੱਕੜ ਮੇਰੇ ਤੇ ਕਾਹਨੂੰ ਸੁੱਟਦੀ। ਗੰਗਾ ਜਲ ਜਿਹਾ ਤੇਰਾ ਢੋਲ ਹੈ ਰਕਾਨੇ, ਐਵੇਂ ਚਿੱਕੜ ਮੇਰੇ ਤੇ ਕਾਹਨੂੰ ਸੁੱਟਦੀ। ਚੰਨੀ ਸਿੱਧੂ ਵਾਲੇ ਦੇ ਨੂੰ ਕੀਤਾ ਮਾਲੋ ਮਾਲ, ਹੈ ਨੀ ਜਾਨ ਤੋਂ ਪਿਆਰੀ ਗੱਡੀ ਜੱਟ ਦੀ। ਮੰਨਦਾ ਮੈਂ ਮਹਿਕਮਾ ਹੁੰਦਾ ਬਦਨਾਮ, ਮੈਂ ਮੰਨਦਾ ਟਰੱਕਾਂ ਵਾਲੇ ਹੁੰਦੇ ਬਦਨਾਮ, ਪਰ ਇੱਕੋ ਜਿਹੇ ਡਰਾਈਵਰ ਨਾ ਭੁੱਲਵੀਂ ਮੈਂ ਜੱਟ ਨੇ। ਚੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰ ਗੁਲਾਬ ਦਾ ਤੂੰ ਫੁੱਲ ਨੀ ਮੈਂ ਜੱਟ ਨੇ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ,
ਮੇਰੇ ਘਰਿਆਂ ਤੋਂ ਅਲਸੀ ਦਾ, ਘਰਿਆਂ ਤੋਂ ਅਲਸੀ ਦਾ, ਘਰਿਆਂ ਤੋਂ ਅਲਸੀ ਦਾ ਫੁੱਲ ਨੀ ਮੈਂ ਜੱਟ ਨੇ। ਇੱਕ ਤਾੜੀ ਹੋ ਜੇ ਤੁਹਾਡੇ ਆਪਣੇ, ਇੱਕ ਬਾਬਾ ਜੀ ਦੇ। ਬਾਈ ਗੀਤ ਮੇਰੇ ਭਰਾ ਨੇ ਇਧਰੋਂ ਕਿਹਾ, ਗੀਤ ਬਹੁਤ ਪੁਰਾਣਾ ਹੈ। ਸੱਜ ਵਿਆਹੀ ਨਾਰ ਦਾ ਵੇ ਨਾ ਪੇਕੀਂ ਲੱਗਦਾ ਜੀ ਹੁੰਦਾ, ਰਾਜੀ ਸਲਾਣੇ ਵਾਲੇ ਦਾ ਲਿਖਿਆ। ਜਿੰਨਾ ਕੁ ਵੀ ਯਾਦ ਹੈ ਮੈਂ ਜ਼ਰੂਰ ਗਾਉਣਾ, ਜਿੰਨਾ ਕੁ ਯਾਦ ਹੈ, ਮਾਫ ਕਰਿਓ। ਇਹ ਪੁਰਾਣੀ ਕਹਾਵਤ ਹੈ ਵੀ ਅੱਜ ਕੱਲ੍ਹ ਤਾਂ ਝੱਟ ਰੋਟੀਆਂ ਪਟੱਕ ਦਾਲ, ਸਾਰਾ ਕੁਝ ਨਾਲੋਂ ਨਾਲ। ਪੁਰਾਣੇ ਸਮੇਂ 'ਚ ਪਹਿਲਾਂ ਤਾਂ ਬਰਾਤ ਹੀ ਹਫਤਾ ਹਫਤਾ ਰਹਿ ਜਾਂਦੀ ਸੀ, ਤੇ ਜੇ ਵਿਆਹ ਹੋ ਜਾਣਾ ਤੇ ਮਕਲਾਵਾ 2-2 3-3 ਸਾਲ ਨਹੀਂ ਸੀ ਤੋਰਦੇ। ਮਕਲਾਵਾ ਕਾਹਦਾ, ਲਮਕਾਵਾ ਹੀ ਪੈ ਜਾਂਦਾ ਸੀ, ਲਮਕੇ ਪੈ ਜਾਂਦੀ ਸੀ ਗੱਲ। ਉਹ ਬਹਾਦਰ ਜੀ ਗੱਲ ਸੁਣੋ, ਹੁਣ ਉਹ ਗੱਭਰੂ ਘਰ ਵਾਲੀ ਮੁਟਿਆਰ ਨੂੰ ਲੈਣ ਵਾਸਤੇ ਜਾਂਦਾ ਹੈ ਤੇ ਮੁਟਿਆਰ ਦੇ ਮਾਪੇ ਰਾਏ ਕਰਦੇ ਵੇ ਪਏ 2-3 ਸਾਲ ਅਜੇ ਕੁੜੀ ਨੂੰ ਤੋਰਨਾ ਨਹੀਂ। ਮੈਂ ਦੱਸੀ ਜਾਊਂਗਾ, ਤੋਰਨਾ ਨਹੀਂ। ਹੁਣ ਮੁਟਿਆਰ ਪਰਦੇ ਨਾਲ ਜਾ ਕੇ ਆਪਣੇ ਮਾਹੀ ਨੂੰ ਦੱਸਦੀ ਹੈ, ਦੱਸ ਦੇ ਮੈਨੂੰ ਤਾਂ ਦੱਸ ਦੇ ਕੀ ਕਹਿੰਦਾ ਬਾਈ। ਐ ਸਮਾਂ ਗਵਾਚਦਾ ਹੈ। ਆ ਜ਼ਰੂਰ ਗਾ ਦੇ, ਜ਼ਰੂਰ। ਓਕੇ, ਲਓ ਸੁਣਨਾ ਜਰਾ, ਮੁਟਿਆਰ ਕੀ ਕਹਿੰਦੀ ਆਪਣੇ ਘਰ ਵਾਲੇ ਤੋਂ ਕੀ ਕਹਿੰਦੀ।
ਬੇਬੇ ਬਾਪੂ ਗੱਲਾਂ ਕਰਦੇ, ਕੰਨੀਂ ਸੁਣ ਕੇ ਆਈ ਵੇ। 3 ਮਹੀਨੇ ਕੁੜੀ ਰੱਖਾਂਗੇ, ਕਹਿੰਦੀ ਫਿਰਦੀ ਤਾਈ ਵੇ। ਤੂੰ ਕਹਿੰਦੀ ਮੈਂ ਲੈ ਕੇ ਜਾਣਾ, ਕਹਿੰਦੀ ਖਾਂ ਮੈਂ ਲੈ ਕੇ ਜਾਣਾ, ਦੱਸ ਵੇ ਤੈਨੂੰ ਕੀ ਹੁੰਦਾ? ਸੱਜ ਵਿਆਹੀ ਨਾਰ ਦਾ ਵੇ ਨਾ ਪੇਕੀਂ ਲੱਗਦਾ ਜੀ ਹੁੰਦਾ, ਸੱਜ ਵਿਆਹੀ ਨਾਰ ਦਾ ਵੇ ਨਾ ਪੇਕੀਂ ਲੱਗਦਾ ਜੀ ਹੁੰਦਾ।
ਉਹ ਬੁੱਢੇ ਬੁੱਢੀ ਨੂੰ ਦੱਸ ਮੁਟਿਆਰੇ, ਕਿਹੜਾ ਗੱਲ ਸਮਝਾ ਨੀ। ਉਹ ਕੱਲੇ ਜੱਟ ਨੂੰ ਸੱਜ ਵਿਆਹੀਏ ਤੇਰੀ ਯਾਦ ਸਤਾਊ। ਉਹ ਛੱਡ ਕੇ ਤੈਨੂੰ ਹਾਣ ਦੀਏ, ਛੱਡ ਕੇ ਤੈਨੂੰ ਹਾਣ ਦੀਏ, ਮੈਥੋਂ ਵੀ ਕਿਹੜਾ ਜਾ ਹੁੰਦਾ। ਸੱਜ ਵਿਆਹੀ ਨਾਰ ਦਾ ਅੜੀਏ ਹਰ ਗੱਭਰੂ ਨੂੰ ਚਾਅ ਹੁੰਦਾ। ਸੱਜ ਵਿਆਹੀ ਨਾਰ ਦਾ ਅੜੀਏ ਹਰ ਗੱਭਰੂ ਨੂੰ ਹਾਏ ਨੀ ਚਾਅ ਜਿਹਾ ਹੁੰਦਾ।
ਲੈ ਕੇ ਜਾਣ ਦਾ ਸੁਣ ਵੇ ਚੰਨਾ ਕੋਈ ਬਹਾਨਾ ਲਾਵੀਂ ਵੇ। ਮੈਂ ਆਖੂੰਗੀ ਮੈਂ ਨਹੀਂ ਜਾਣਾ, ਤੂੰ ਛੱਡ ਕੇ ਨਾ ਜਾਵੀਂ ਵੇ। ਮੈਂ ਆਖੂੰਗੀ ਮੈਂ ਨਹੀਂ ਜਾਣਾ, ਤੂੰ ਛੱਡ ਕੇ ਨਾ ਜਾਵੀਂ ਵੇ।
ਆ ਮੈਨੂੰ ਫਸਾ।
ਚੜ੍ਹਦੀ ਉਮਰੇ ਮੈਥੋਂ ਤਾਂ, ਚੜ੍ਹਦੀ ਉਮਰੇ ਮੈਥੋਂ ਤਾਂ ਨਾ ਘੁੱਟ ਸਬਰਾਂ ਦਾ ਪੀ ਹੁੰਦਾ। ਸੱਚ ਵਿਆਹੀ ਨਾਰ ਦਾ ਵੇ ਨਾ ਪੇਕੀ ਲੱਗਦਾ, ਸੱਚ ਵਿਆਹੀ ਨਾਰ ਦਾ ਵੇ ਨਾ ਪੇਕੀ ਲੱਗਦਾ ਜੀ ਹੁੰਦਾ।
ਯਾਰ ਸੁਣਿਆ ਮਟਿਆਰ ਕਹਿੰਦੀ ਐ ਵੀ ਮੇਰੇ ਤੇ ਗੱਲ ਵੀ ਨਾ ਆਵੇ। ਕਹਿੰਦੀ ਲੈ ਕੇ ਜਾਣ ਦਾ ਸੁਣਵੇ ਚੰਨਾ ਕੋਈ ਬਹਾਨਾ ਲਾਵੀਂ ਵੇ, ਮੈਂ ਆਖੂੰਗੀ ਮੈਂ ਨਹੀਂ ਜਾਣਾ ਪਰ ਤੂੰ ਛੱਡ ਕੇ ਨਾ ਜਾਈਂ ਵੇ, ਖੂੰਡੇ ਖਾਈ ਕਹਿੰਦੀ ਬਾਪੂ ਤੋਂ। ਲੋ ਗੱਭਰੂ ਕਹਿੰਦਾ ਵੀ ਮੈਨੂੰ ਕਿਉਂ ਫਸਾਉਣੀ ਐ, ਉਹ ਕੀ ਰਾਏ ਦਿੰਦਾ ਏ? ਉਹ ਮਾਂ ਤੇ ਧੀ ਦਾ ਮੈਂ ਸੁਣਿਆ ਏ ਪੜਦਾ ਹੁੰਦਾ ਇੱਕ ਕੁੜੇ, ਮਾਂ ਤੇ ਧੀ ਦਾ ਮੈਂ ਸੁਣਿਆ ਏ ਪੜਦਾ ਹੁੰਦਾ ਇੱਕ ਕੁੜੇ, ਕਿਉਂ ਮੈਨੂੰ ਤੂੰ ਬੁਰਾ ਬਣਾਉਂਦੀ ਬੇਬੇ ਤੇ ਗੱਲ ਸਿੱਟ ਕੁੜੇ, ਕਿਉਂ ਮੈਨੂੰ ਤੂੰ ਬੁਰਾ ਬਣਾਉਂਦੀ ਬੇਬੇ ਤੇ ਗੱਲ ਸਿੱਟ ਕੁੜੇ। ਬੇਬੇ ਮੂਹਰੇ ਬਾਪੂ ਦਾ ਵੀ, ਬੇਬੇ ਅੱਗੇ ਬਾਪੂ ਦਾ ਵੀ ਨਾ ਕੋਈ ਚੱਲਦਾ ਦਾ ਹੁੰਦਾ। ਸੱਜ ਵਿਆਹੀ ਨਾਰ ਦਾ ਅੜੀਏ ਹਰ ਗੱਭਰੂ ਨੂੰ ਚਾਅ ਹੁੰਦਾ। ਸੱਜ ਵਿਆਹੀ ਨਾਰ ਦਾ ਅੜੀਏ ਹਰ ਗੱਭਰੂ ਨੂੰ ਹਾਏ ਨੀ ਚਾਅ ਹੁੰਦਾ।
ਬੇਬੇ ਤੇ ਨਾ ਲੱਗਣ ਦੰਦੀ ਖੈਰ ਮੇਰੀ ਇੱਕ ਤਾਈ ਵੇ। ਰਾਹ ਦਾ ਰੋੜਾ ਬਣ ਕੇ ਬੈਠੀ ਹਾਣ ਦੀ ਭਰਜਾਈ ਵੇ। ਸੱਚ ਪੁੱਛੀ ਅਣਖੀਲਿਆ ਤਾਂ, ਸੱਚ ਪੁੱਛੀ ਅਣਖੀਲਿਆ ਤਾਂ ਨਾ ਤੇਰੇ ਬਾਝੋਂ ਜੀ ਹੁੰਦਾ। ਸੱਚ ਵਿਆਹੀ ਨਾਰ ਦਾ ਵੇ ਨਾ ਪੇਕੀ ਲੱਗਦਾ ਜੀ ਹੁੰਦਾ।
ਸੱਚ ਵਿਆਹੀ ਨਾਰ ਦਾ ਵੇਲਾ ਪੇਕੀ ਲੱਗਦਾ ਜੀ ਹੁੰਦਾ।
ਉਹ ਰੱਖ ਹੌਸਲਾ ਨੀ ਨਖਰੋ, ਤੈਨੂੰ ਰਾਜੀ ਲੈ ਕੇ ਜਾਊਗਾ। ਵੇਖੀ ਜਾਊ ਸਲਾਣੇ ਵਾਲਾ ਬੁਰਾ ਭਲਾ ਅਖਵਾਊਗਾ, ਵੇਖੀ ਜਾਊ ਸਲਾਣੇ ਵਾਲਾ ਬੁਰਾ ਭਲਾ ਅਖਵਾਊਗਾ। ਸੱਚ ਵਿਆਹੀ ਆਏ ਪੁੱਤ ਬੇਗਾਨਾ ਰੱਖਿਆ ਕਾਹਤੋਂ, ਦੱਸ ਦੇ ਮਾੜੇ ਦਾ ਹੁੰਦਾ। ਸੱਚ ਵਿਆਹੀ ਨਾਰ ਦਾ ਅੜੀਏ ਹਰ ਗੱਭਰੂ ਨੂੰ ਚਾਅ ਹੁੰਦਾ।
ਸੱਚ ਵਿਆਹੀ ਨਾਰ ਦਾ ਮੈਂ ਕਿਹਾ,
ਹਰ ਗੱਭਰੂ ਨੂੰ ਚਾਅ ਹੁੰਦਾ।
ਸੱਚ ਵਿਆਹੀ ਨਾਰ ਦਾ ਅੜਿਆ,
ਹਰ ਗੱਭਰੂ ਨੂੰ ਆਏ ਨੀ ਚਾਅ ਹੁੰਦਾ। ਮਾਰ ਗਏ ਤਾੜੀ। ਤੇ ਇੱਧਰ ਚਾਚੀ ਲੁਤਰੋ ਵੀ ਪੂਰਾ ਤਿਆਰ ਹੋਈ ਬੈਠੀ ਹੈ। 2 ਕੁ ਮਿੰਟਾਂ ਲਈ ਇਹਨੂੰ ਪੇਸ਼ ਕਰਨਾ, ਉਸ ਤੋਂ ਬਾਅਦ ਫਿਰ ਮੈਂ ਤੇ ਗੁਲਸ਼ਨ ਜੀ ਇਸ ਤਰ੍ਹਾਂ ਤੁਹਾਡੀ ਸੇਵਾ 'ਚ ਹਾਜ਼ਰ ਹੈ, ਜਦ ਤੱਕ ਤੁਸੀਂ ਸੁਣ ਰਹੇ ਹੋ ਤੇ ਸਾਨੂੰ ਹੁਕਮ ਹੈ ਕਮੇਟੀ ਦਾ। ਆ ਜਾ।
ਬਾਈ, ਇੱਕ ਤਾੜੀ ਬਣਦੀ ਹੈ ਨਾਨ ਸਟਾਪ ਜੋੜੀ ਲਈ। ਇਹ ਮਿਹਰ ਹੋਈ ਹੈ, ਬੜੇ ਚਿਰ ਦੀ ਖਵਾਇਸ਼ ਸੀ ਸਾਡੇ ਵੀਰ ਬਲਜਿੰਦਰ ਗਿੱਲ ਸਾਹਿਬ ਦੀ ਵੀ ਪਿੰਡ ਡਾਲੇ ਲੈ ਕੇ ਆਉਣਾ ਹੈ। ਆ ਕੁਝ ਨਾਮ ਆ ਜੀ, ਮੈਂ ਬੋਲੀ ਜਾਨੀ, ਪੁੱਤ ਤੂੰ ਪਰਚੀਆਂ ਫੜੀ ਜਾਈਂ। ਹਾਂ ਜੱਗਾ ਸਿੰਘ, ਓਕੇ। ਪੁਰਾਣੇ ਥੰਮ ਆ ਗਏ ਭਾਈ ਦੁਗਾਣਾ ਜੋੜੀ ਦੇ, ਜਨਾਬ ਮੁਹੰਮਦ ਸਦੀਕ ਸਾਹਿਬ। ਪਹਿਲਾਂ ਦੱਸਣਾ ਸੀ, ਹੁਣ ਤਾਂ ਇਹਨੇ ਮੇਰਾ ਮੂੰਹ ਵੇਖ ਲਿਆ, ਮੇਰੇ ਤਾਂ ਵੱਡੇ ਥਾਂ ਲੱਗਦਾ ਹੈ। ਸਾਡੇ ਅੱਬੂ ਜਾਨ। ਸੋ ਨਿਰਮਲ ਸਿੰਘ ਜੀ ਸਰਪੰਚ ਸਾਹਿਬ, ਬਿਕਰਮ ਸਿੰਘ ਜੀ ਮੈਂਬਰ ਪੰਚਾਇਤ ਬੁੱਘੀਪੁਰਾ, 500 ਰੁਪਏ ਦਾ ਮਾਨ। ਸਰਬਜੀਤ ਸਿੰਘ ਜੀ ਡਾਲਾ, ਕੁਲਵੰਤ ਸਿੰਘ ਜੀ ਸਰਪੰਚ ਸਾਹਿਬ ਢੇਰੂ, ਗੁਰਜੰਟ ਸਿੰਘ ਸੰਧੂ, ਗੁਰਬਾਜ ਸਿੰਘ ਜੀ ਸ਼ਹਿਜ਼ਾਦੀ, ਜਸਪਾਲ ਸਿੰਘ ਜੀ ਸਰਪੰਚ ਸਾਹਿਬ ਸ਼ਹਿਜ਼ਾਦੀ, 1100 ਰੁਪਏ ਦੇ ਮਾਨ। ਬਾਬਾ ਰੋਡੂ ਜੀ ਕਮੇਟੀ ਕੌਂਕੇ ਕਲਾਂ, ਪ੍ਰੀਤਮ ਸਿੰਘ ਜੀ ਬਿੱਲੂ ਪ੍ਰਧਾਨ, ਹਰਜਿੰਦਰ ਸਿੰਘ ਜੀ ਭੋਲਾ, ਉਹਨਾਂ ਵੱਲੋਂ ਜੀ ਢੇਰ ਸਾਰਾ ਮਾਨ ਸਤਿਕਾਰ। ਮਾਣਯੋਗ ਐਮਪੀ ਸਾਡੇ ਮੁਹੰਮਦ ਸਦੀਕ ਸਾਹਿਬ ਜੀ ਪਹੁੰਚ ਚੁੱਕੇ ਆ ਜੀ, ਧੰਨਵਾਦ ਜੀ। ਇਹ ਪਰਚੀਆਂ ਹੀ ਬਾਹਲੀਆਂ। ਜਗਜੀਤ ਸਿੰਘ ਜੀ ਦੌਧਰ ਪ੍ਰਧਾਨ ਸਾਹਿਬ, ਪ੍ਰਧਾਨ ਜਗਦੀਪ ਸਿੰਘ ਜੀ ਖਾਲਸਾ, ਪਰਮਵੀਰ ਸਿੰਘ ਜੀ ਮੱਦੋਕੇ, ਉਹਨਾਂ ਵੱਲੋਂ ਮਾਣ ਸਤਿਕਾਰ ਜੀ। ਦੋ ਕਰੇਗੇ ਜੀ, ਬੋਲ ਹੀ ਦੇਵਾਂ ਜੀ। ਓਕੇ ਜੀ। ਸੋ ਜੇ ਸੱਚਾ ਪਿਆਰ ਕਰਦੇ ਹੋ, ਜਿਨ੍ਹਾਂ ਨੇ 4 ਦਹਾਕੇ ਦੁਗਾਣਾ ਰਾਹੀਂ ਪਿਆਰ ਤੁਹਾਡੇ ਲਈ ਵੰਡਿਆ ਹੈ, ਜਨਾਬ ਮੁਹੰਮਦ ਸਦੀਕ ਸਾਹਿਬ, ਪਤਾ ਲੱਗੇ ਤਾੜੀ ਵੱਡੇ ਰੋਡ ਤੱਕ ਜਾਵੇ। 2 ਮਿੰਟ ਤੁਹਾਡੇ ਲੈਣਗੇ, ਖੁਸ਼ੀਆਂ ਵੰਡਣ ਆਏ ਆ। ਲਓ ਸਰ।
ਬਾਬਾ ਰੋਡੂ ਜੀ ਦੀ ਯਾਦ ਦੇ ਵਿੱਚ ਇਹ ਬਹੁਤ ਹੀ ਭਰਿਆ ਹੋਇਆ ਮੇਲਾ, ਨਗਰ ਨਿਵਾਸੀਓ, ਨੇੜੇ ਤੇੜੇ ਦੇ ਪਿੰਡਾਂ ਚੋਂ ਆਏ ਹੋਏ ਨੌਜਵਾਨ ਵੀਰੋ, ਬਜ਼ੁਰਗੋ, ਬੱਚਿਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਜੋ ਬਹੁਤ ਹੀ ਖੂਬਸੂਰਤ ਤੁਸੀਂ ਤਰੀਕੇ ਨਾਲ ਸੁਣ ਰਹੇ ਹੋ, ਤੁਹਾਨੂੰ ਵਧਾਈ ਦਿੰਦਾ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਮੈਨੂੰ ਇੱਥੇ ਬੁਲਾਇਆ ਗਿਆ, ਇਸ ਕਰਕੇ ਬੁਲਾਇਆ ਗਿਆ ਵੀ ਮੈਂ ਆਪ ਜੀ ਦਾ ਧੰਨਵਾਦ ਕਰਾਂ, ਕਿਉਂਕਿ ਆਪ ਜੀ ਨੇ ਮੇਰੇ ਉੱਤੇ ਬਹੁਤ ਬੜੀ ਮਿਹਰਬਾਨੀ ਕਰਕੇ ਮੈਨੂੰ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ 'ਚ ਪਹੁੰਚਾਇਆ। ਬੜੀ ਮਿਹਰਬਾਨੀ। ਹੁਣ ਤਾਂ ਪੋਜੀਸ਼ਨ ਇਹ ਬਣੀ ਹੋਈ ਹੈ ਬਈ ਆਈਂ ਕਾਂਜੀ ਵਾਲਿਆ, ਉਹ ਮਿੱਠੇ ਚੌਲਾਂ ਦਾ ਸਵਾਦ ਖਰਾਬ ਕਰ ਜੀਂ। ਤੁਸੀਂ ਸਵਾਦ ਲੈ ਰਹੇ ਸੀਗੇ, ਮੈਂ ਤੁਹਾਡਾ ਸਵਾਦ ਖਰਾਬ ਨਹੀਂ ਕਰਨਾ ਚਾਹੁੰਦਾ। ਇੱਕ ਵਾਰੀ ਫਿਰ ਮੈਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਕਹੂੰਗਾ ਔਰ ਤੁਸੀਂ ਜ਼ੋਰ ਨਾਲ ਜਵਾਬ ਦੇਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਹਾਨੂੰ ਸਨਮਾਨ ਵੀ ਕਰਨਾ ਜੀ ਸਦੀਕ ਸਾਹਿਬ ਤੁਹਾਡਾ। ਮੈਂ ਨਾਲ ਬੇਨਤੀ ਕਰੂੰਗਾ ਬੀਬਾ Gulshan ਜੀ ਨੂੰ ਤੇ ਅਣਖੀਲਾ ਸਾਹਿਬ, ਬਾਪੂ ਜੀ ਦੇ ਨੇੜੇ ਆ ਜਾਓ ਭਾਈ। ਕਹਿੰਦੇ ਉਹ ਘਰ ਸਵਰਗਾਂ ਦੇ ਤੁਲ ਬਣ ਜਾਂਦਾ, ਜਿਹੜੇ ਘਰ ਵਿੱਚ ਰਹਿੰਦਾ ਇਕੱਠਾ ਪਰਿਵਾਰ ਬਾਪੂ ਦਾ। ਨੂੰਹਾਂ ਧੀਆਂ ਆਖੇ ਲੱਗਣ ਤੇ ਪੋਤਰਾ ਵੀ ਆਗਿਆਕਾਰ ਬਾਪੂ ਦਾ। ਮੰਦਰ ਮਸੀਤ ਗੁਰੂ ਘਰ ਜਾਣ ਦਾ ਤਾਂ ਫਾਇਦਾ, ਤੁਸੀਂ ਘਰੇ ਵੀ ਕਰੋ ਸਤਿਕਾਰ ਬਾਪੂ ਦਾ। ਕਹਿੰਦੇ ਉਸ ਘਰ ਵਿੱਚ ਬਰਕਤ ਕਿੱਥੋਂ ਹੋਊ, ਤੇ ਜਿਹੜੇ ਘਰ ਵਿੱਚ ਢਹਿੰਦਾ ਮੰਜਾ ਬਾਹਰ ਬਾਪੂ ਦਾ, ਜਿਹੜੇ ਘਰ ਵਿੱਚ ਢਹਿੰਦਾ ਮੰਜਾ ਬਾਹਰ ਬਾਪੂ ਦਾ। ਸੋ ਚੰਦ ਕੁ ਜਿਹੜੇ ਨਾਂ ਰਹਿ ਗਏ ਆਪਾਂ ਫੇਰ ਬੋਲ ਦਿੰਦੇ, ਸਾਰੇ ਹੀ ਆਪਣੇ ਆ ਭਾਈ, ਮੈਂ ਪਹਿਲਾਂ ਵੀ ਆਖਿਆ ਸੀ। ਓਕੇ ਜੀ, 2 ਕੁ ਮਿੰਟ ਦਮ ਲੈ ਲੈਣ ਦਿਓ ਸਰ ਉਹਨਾਂ ਨੂੰ, 2 ਕੁ ਮਿੰਟ। ਲੋਕ ਆਪਣੇ ਆ ਜੀ, ਅਸੀਂ ਜ਼ਿਆਦਾ ਟਾਈਮ ਨਹੀਂ ਲਾਉਂਦੇ। ਸਾਨੂੰ ਪਤਾ ਹੈ ਵੀ ਕੰਮਾਂ ਕਾਰਾਂ ਚੋਂ ਛੱਡ ਕੇ ਅੱਜ ਬਾਬਾ ਰੋਡੂ ਜੀ ਦਾ ਮੇਲਾ ਮਨਾ ਰਹੇ ਹੋ। ਸਾਰਿਆਂ ਦੇ ਮੇਲੇ ਦਾ ਭੋਗ ਅੰਦਰ ਗਿਆ ਹੋਇਆ, ਮੈਨੂੰ ਸਾਰਾ ਪਤਾ ਹੈ। ਕਹਿੰਦੇ ਖੇਡਾਂ ਦੇ ਵਿੱਚ ਦੇਸ਼ ਦਾ ਜੋ ਨਾਂ ਚਮਕਾਉਂਦੇ, ਸਦਕੇ ਜਾਵਾਂ ਮੈਂ ਉਹਨਾਂ ਜਵਾਨੀਆਂ ਤੋਂ, ਰੱਸੇ ਚੁੰਮ ਕੇ ਫਾਂਸੀ ਦੇ ਜਿਨ੍ਹਾਂ ਨੇ ਗਲਾਂ ਵਿੱਚ ਪਾ ਲਏ, ਸ਼ੌਂਕ ਰੱਖਦੇ ਨਹੀਂ ਗਲ ਦੀਆਂ ਗਾਨੀਆਂ ਤੋਂ। ਬੰਦਾ ਮਰ ਕੇ ਕਿੱਧਰ ਨੂੰ ਤੁਰ ਚੱਲਿਆ, ਅੱਜ ਤੱਕ ਖੋਜ ਹੋਈ ਨਾ ਕਿਸੇ ਵੀ ਵਿਗਿਆਨੀਆਂ ਤੋਂ। ਮਾਪੇ ਮੁਟਿਆਰ ਧੀਆਂ ਨੂੰ ਘਰੇ ਘੂਰ ਰੱਖਦੇ, ਡਰ ਲੱਗਦਾ ਭੈੜਾ ਜੱਗ ਦੀਆਂ ਬਦਨਾਮੀਆਂ ਤੋਂ। ਲੱਕੀ ਸ਼ਾਹ ਜੋ ਬਾਹਰ ਪੀ ਕੇ ਬੱਬਰ ਸ਼ੇਰ ਕਹਾਉਂਦੇ, ਘਰੇ ਡਰਦੇ ਵੇਖੇ ਮੈਂ, ਪਰ ਅੱਜ ਨਹੀਂ ਡਰਦੇ ਪਤੰਦਰ, ਘਰੇ ਡਰਦੇ ਵੇਖੇ ਮੈਂ ਜਨਾਨੀਆਂ ਤੋਂ। ਲੈ ਪੁੱਤ, ਕੀ ਪੁੱਛਣਾ ਤੂੰ, ਫਟਾਫਟ ਪੁੱਛੀ ਚੱਲ। ਮੇਰੇ ਤਾਂ ਸ਼ੇਰ ਯਾਦ। ਇਹਦਾ ਮਾਈਕ ਛੱਡੋ ਜੀ। ਕਹਿੰਦੇ ਉਹ ਪੁੱਤ ਪਰਦੇਸਾਂ ਵਿੱਚ ਜਿਹੜੇ ਵਸਦੇ, ਵਿੱਚ ਵਿਛੋੜਿਆਂ ਦੇ ਮਾਵਾਂ ਨੂੰ ਜੁਦਾਈ।